ਹਾਂਜੀ, ਸਤਿ ਸ੍ਰੀ ਅਕਾਲ ਜੀ ਪਿਆਰੇ ਦੋਸਤੋ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਵਧੀਆ। ਤੇ ਉਮੀਦ ਕਰਦੇ ਹਾਂ ਸਾਰੇ ਐਨ ਫਿੱਟ ਫਾਟ ਹੋਵੋਗੇ ਤੁਸੀਂ। ਤੇ ਅੱਜ ਦੀ ਵੀਡੀਓ ਲੈ ਕੇ ਆਪਾਂ ਫੇਰ ਇੱਕ ਵਾਰੀ ਹਾਜ਼ਰ ਹਾਂ ਤੁਹਾਡੇ ਸਾਰਿਆਂ ਨਾਲ। ਤੇ ਆਪਾਂ ਜਾਣ ਡਏ ਹਾਂ ਲੰਮੇ ਰੂਟ ਤੇ, ਪੰਜਾਹ ਪਚਵੰਜਾ ਕਿਲੋਮੀਟਰ, ਮੇਰੇ ਖਿਆਲ ਸੱਠ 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 ਕਿਲੋਮੀਟਰ ਹੋਣਾ ਆਰਾਮ ਨਾਲ ਇੱਥੋਂ। ਇੱਥੋਂ ਕੀ ਅੱਧ ਦਾ ਰਾਹ ਤੇ ਆਪਾਂ ਆ ਗਏ ਆ। ਬਾਕੀ ਆਪਣੇ ਨਾਲ ਹੈ ਸ਼ਕਤੀ ਭਾਈ। ਹਾਂ ਸ਼ਕਤੀ ਭਾਈ, ਕੈਸਾ ਹੈ?
ਠੀਕ ਹੈ ਜੀ।
ਵਧੀਆ ਹੈ?
बढ़िया।
ਆ ਤੇ ਆਪਾਂ ਹੁਣ ਬਸ ਲਗੇ ਜਾਂਦੇ ਹਾਂ ਹੌਲੀ ਹੌਲੀ। ਤੇ ਬਾਕੀ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਸਾਰਾ ਵਿਊ ਅੱਜ ਦਾ, ਕਿਹੜਾ ਏਰੀਆ ਹੈ, ਕੀ ਵਿਊ ਹੈ, ਕੀ ਹੈ ਕੀ ਨਹੀਂ। ਤੇ ਬਣੇ ਰਹੋ ਬਸ ਵੀਡੀਓ ਦੇ ਨਾਲ, ਠੀਕ ਹੈ ਜੀ। ਪੂਰਾ ਟੈਂ ਆਹ ਲੱਗੇ ਨੇ ਟੈਂਟ, ਇਹ ਇਹ ਅਰਬੀਆਂ ਦੇ ਟੈਂਟ ਨੇ ਸਾਰੇ। ਇਹ ਜਦੋਂ जब भी सर्दी आता है ना शक्ति, तो इधर आके ये लोग टेंट लगा लेता है, फिर इधर ही रहता है सर्दी सर्दी।
हाँ हाँ हाँ।
ਮਤਲਬ ਇਹ ਨਹੀਂ ਕੋਈ ਮਾੜੇ ਮੋਟੇ, ਵੱਡੇ ਵੱਡੇ ਚੰਗੇ ਚੰਗੇ ਘਰਾਂ ਦੇ ਲੋਕ ਨੇ, ਪਰ ਇਹਨਾਂ ਨੂੰ ਇਹ ਇਹ ਲੋਗ को अच्छा लगता है, ये लोग को अच्छा लगता है ऐसे ही।
ये बहुत है, इधर ही बहुत है।
ਆ ਪਹਾੜੀ ਏਰੀਆ ਸਾਰਾ ਆ, ਇੱਥੋਂ ਦਾ ਅੰਦਰ ਦਾ ਆਫਿਸ ਵਗੈਰਾ ਇਹ
इधर निकालना।
ਆ ਆ ਸਾਰਾ ਜਿਹੜਾ ਪਹਾੜੀ ਏਰੀਆ ਆ, ਪਹਾੜ ਨੇ ਵੱਡੇ ਵੱਡੇ। ਆਪਾਂ ਨੇੜਿਓਂ ਵੀ ਵਿਖਾਵਾਂਗੇ ਤੁਹਾਨੂੰ, ਥੋੜਾ ਦੂਰੋਂ ਵੀ ਵਿਖਾ ਦਿੰਨੇ ਆ। ਉਹ ਦੇਖ, ਫਾਇਰ ਹੋ ਰਿਹਾ ਉਧਰ। ਇਦਾਂ ਲੱਗ ਰਿਹਾ ਜਿਵੇਂ ਆ ਪੈਪ ਪੂਪ ਪਾਟ ਗਿਆ ਹੁੰਦਾ ਕੋਈ ਇੱਥੋਂ ਨਾ। ਅੱਗ ਅੱਗ ਚੱਲਣ ਡਈ ਆ, ਵੇਖੋ ਅੱਗ ਬਲਦੀ ਵੀ।
है मुश्किल है।
ਹੈਂ, कोई प्रॉब्लम हो गया रहेगा। ये देखो, लाइट डाल के खड़ा हुआ है गाड़ी। ਆ ਆ ਵੇਖੋ ਅੱਗ ਚੱਲਣ ਡਈ। कितना ਭਿਅੰਕਰ ਹੈ ਯਾਰ, ਹੈਂ। ਤੇ ਆ ਹੈਗਾ ਐਂਟਰੈਂਸ ਸ਼ੇਖ ਦੇ ਪੈਲਸ ਦਾ। ਇੱਥੇ ਨਵਾਂ ਪੈਲਸ ਬਣਿਆ ਅੱਗੇ, ਤੇ ਗੇਟ ਤੇ ਆ। ਹੁਣ ਅੱਗੇ ਜਾ ਕੇ ਜਾਣਕਾਰੀ ਦਿੰਨੇ ਆ ਤੁਹਾਨੂੰ। ਹਾਂਜੀ, ਗੇਟ ਟੱਪ ਗਏ ਆ ਆਪਾਂ ਤੇ ਆ ਹੈਗਾ ਸਾਰਾ ਸਖੀਰ ਦਾ ਏਰੀਆ। ਸਖੀਰ ਮਤਲਬ ਇਹ ਸਾਰਾ ਏਰੀਆ ਸਖੀਰ ਏ, ਸਖੀਰ ਏਰੀਆ ਦਾ ਨਾਂ ਇਹਦਾ। ਆ ਅੱਗੇ ਫਿਰ ਪਹਾੜ ਜਿਹੇ ਨੇ। ਪਹਿਲਾਂ ਸਮੁੰਦਰ ਇਹ ਪਹਾੜਾਂ ਤੋਂ ਵੀ ਉੱਚਾ ਉੱਚਾ ਹੁੰਦਾ ਸੀ, ਤੇ ਉਹ ਅਜੇ ਵੀ ਪਹਾੜਾਂ ਦੇ ਉੱਤੇ ਨਿਸ਼ਾਨ ਬਣੇ ਆ ਸਾਰੇ। ਜਿਵੇਂ ਜਿਵੇਂ ਪਾਣੀ ਦੇ ਨਾ ਝਟਕੇ ਲੱਗਦੇ ਆ, ਪਾਣੀ ਉੱਤੇ ਤਰਦਾ ਹੈ, ਉਵੇਂ ਨਿਸ਼ਾਨ ਬਣੇ ਨੇ ਸਾਰੇ। ਸਖੀਰ ਦਾ ਏਰੀਆ ਸਾਰਾ। ਤੇ ਐਸੇ ਇਸ ਏਰੀਏ ਦੇ ਵਿੱਚ ਥੋੜੀ ਦੂਰ ਜਾ ਕੇ, ਇੱਥੋਂ ਜਾ ਕੇ ਚੜ੍ਹਾਈ ਚੜਾਂਗੇ, ਤੁਹਾਨੂੰ ਵਿਖਾਵਾਂਗੇ ਫਿਰ। ਇਸ ਏਰੀਏ ਦੇ ਵਿੱਚ ਸ਼ੇਖ ਨੇ ਪੈਲਸ ਬਣਾਇਆ ਆਪਣਾ, ਤੇ ਜਿਹੜਾ ਮਤਲਬ ਇੱਥੋਂ ਦਾ ਲਾ ਲਓ ਵੀ ਪ੍ਰਧਾਨ ਮੰਤਰੀ ਹੈ ਜਿਵੇਂ ਆਪਣੇ ਇੰਡੀਆ, ਉਵੇਂ ਹੀ ਜਿਹੜਾ ਸਭ ਤੋਂ ਵੱਡਾ ਇੱਥੇ ਹੁੰਦਾ, ਉਹਦੇ ਬਣੇ ਨੇ ਪੈਲਸ। ਉਹ ਥਾਂ ਥਾਂ ਤੇ ਬਣੇ ਨੇ ਉਂਝ ਤੇ, ਪਰ ਇੱਕ ਇੱਕ ਜਿਹੜਾ ਇੱਥੇ ਬਣਾਇਆ ਉਹਨੇ। ਆਹ ਵੇਖੋ ਪਹਾੜ, ਆਹ ਪਹਾੜ ਹੈ ਛੋਟਾ ਜਿਹਾ ਹੀ ਉਂਝ ਤੇ, ਪਰ ਵੱਡੇ ਵੱਡੇ ਵੀ ਬੜੇ ਨੇ। ਉਹ ਨਾਲ ਇਹਦੇ ਇੱਕ ਵੇਖੋ, ਆਹ ਦੇਖੋ, ਇਹ ਨਾਲ ਇਹ ਨਾਲ ਵਾਲਾ ਇਹਦੇ।
ਤੇ ਇੱਥੋਂ ਅੱਗੇ ਜਾ ਕੇ ਆਪਾਂ ਤੁਹਾਨੂੰ ਵਿਖਾਉਂਦੇ ਚੜ੍ਹਾਈ ਚੜ੍ਹ ਕੇ ਪੈਲਸ ਦਾ ਗੇਟ ਤੱਕ ਤੇ ਵਿਖਾ ਦਿਆਂਗੇ, ਅੱਗੇ ਭਾਵੇਂ ਨਾ ਵਿਖਾਈਏ, ਕਿਉਂਕਿ ਇਹ ਵੀ ਕੁਛ ਹੁੰਦੀਆਂ ਨਾ, ਨਹੀਂ ਵੀਡੀਓ ਵੀਡੀਓ ਬਣਾਉਣ ਦਿੰਦੇ ਉੱਥੇ, ਤਾਂ ਕਰਕੇ ਫਿਰ ਆਪਾਂ ਨਹੀਂ ਬਣਾ ਸਕਦੇ। ਆ ਇੱਦਾਂ ਦੇ ਇੱਦਾਂ ਦੇ ਪਲਾਂਟ ਲੱਗੇ ਆ ਸਾਰੇ। ਇਹ ਸਾਰਾ ਏਰੀਆ ਜਿਹੜਾ ਹੈ ਨਾ, ਇਹ ਹੈਗਾ ਆਇਲ ਏਰੀਆ। ਇੱਥੇ ਨਿਕਲਦਾ ਤੇਲ, ਜਿਵੇਂ ਆਪਾਂ ਪੈਟਰੋਲ ਡੀਜ਼ਲ ਹੁੰਦਾ ਨਾ, ਉਹ ਕੱਚਾ ਤੇਲ ਨਿਕਲਦਾ ਤੇ ਉਹਦੇ ਕੱਚੇ ਨੂੰ ਫਿਰ ਬਣਾਉਂਦੇ ਨੇ ਅਗਾਂਹ ਰਿਫਾਈਨਡ ਕਰਕੇ। ਜਿਵੇਂ ਆਪਣੇ ਰਿਫਾਈਨਰੀਆਂ ਲੱਗੀਆਂ ਨੇ ਪਾਣੀਪਤ ਵੀ, ਜਿਵੇਂ ਰਿਫਾਈਨਰੀ ਹੋਰ ਵੀ ਥਾਵਾਂ 'ਤੇ ਹੋਣਗੀਆਂ, ਮੈਂ ਕਦੀ ਵੇਖੀਆਂ ਨਹੀਂ, ਪਰ ਪਾਣੀਪਤ ਵਾਲੀ ਦਾ ਤੇ ਆਪਾਂ ਨੂੰ ਪਤਾ ਹੈ। ਆਹ ਵੇਖੋ, ਆਹ ਜਿਹੜਾ ਇਹ ਇਹ ਐਂਟਰੈਂਸ ਹੈ, ਜਿਹੜਾ ਪੈਲਸ ਦਾ ਐਂਟਰੈਂਸ ਹੈ ਨਾ, ਇੱਥੇ ਪੈਲਸ ਸ਼ੁਰੂ ਹੋ ਜਾਂਦਾ ਤੇ ਖਤਮ ਤੇ ਪਤਾ ਨਹੀਂ ਕਿੱਥੇ ਜਾ ਕੇ ਹੁੰਦਾ। ਬੜੇ ਵੱਡੇ, ਬੜੇ ਲੰਮੇ ਚੌੜੇ ਏਰੀਏ ਦੇ ਵਿੱਚ। ਇੰਨਾ ਕੁ ਇੰਨਾ ਇੱਕ ਇੰਨਾ ਲੰਮਾ ਚੌੜਾ ਏਰੀਆ ਵੀ ਆਪਾਂ ਹਿਸਾਬ ਨਹੀਂ ਲਾ ਸਕਦੇ, ਬੜਾ ਲੰਮਾ ਚੌੜਾ, ਦਰਖਤ ਉਰਾਂ ਪਰਾਂ ਤੇ ਪੈਲਸ ਹੈ ਕੋਈ ਮੈਂ ਨਾ ਕਮਾਲ ਹੈ। ਤੇ ਇੱਥੇ ਰਹਿਣਾ ਹੁੰਦਾ ਸਿਰਫ ਉਹਨਾਂ ਨੇ ਦੋ ਤੋਂ ਤਿੰਨ ਮਹੀਨੇ ਬਸ ਠੰਡ ਠੰਡ ਦੇ। ਤੇ ਉਹ ਵੀ ਆ ਵੇਖੋ ਪਹਾੜ, ਤੇ ਇਸ ਚੜ੍ਹਾਈ ਦੇ ਉੱਤੇ ਜਾ ਕੇ ਇੱਥੋਂ ਆ ਜਿੰਨਾ ਵੀ ਸਾਰਾ ਕੈਂਪ ਹੈ, ਇਹ ਹੈਗਾ ਉਹਨਾਂ ਦੀ ਸਿਕਿਉਰਿਟੀ, ਆਰਮੀ ਵਾਲੇ ਨੇ, ਆਰਮੀ ਸਿਕਿਉਰਿਟੀ ਦਾ। ਤੇ ਉੱਤੇ ਆ ਥੱਲੇ ਵੀ ਉੱਦਾਂ ਹੀ ਹੈ, ਉੱਤੇ ਵੀ ਆਰਮੀ ਸਿਕਿਉਰਿਟੀ ਦਾ ਸਾਰਾ। ਤੇ ਬਾਕੀ ਆ ਹੁਣ ਪੈਲਸ ਵਾਲਾ ਰਾਹ ਹੈ, ਆਪਾਂ ਚੜ੍ਹਨ ਡਏ ਆ ਸਾਰਾ ਹਾਈਟ 'ਚ ਜਾ ਕੇ, ਘੱਟੋ ਘੱਟ ਵੀ ਪੰਜਾਹ ਪੰਜਾਹ ਫੁੱਟ ਉੱਤੇ ਜਾ ਕੇ ਬਣਾਇਆ ਇਹਨਾਂ ਨੇ ਪਹਾੜ ਦੇ ਉੱਤੇ। ਆਹ ਵੇਖੋ, ਸਿਕਿਉਰਿਟੀ ਗਾਰਡ ਖਲੋਤਾ ਉੱਤੇ। ਆਹ ਸਾਰਾ ਰੋਡ ਉੱਤੇ ਚੜ੍ਹ ਗਏ। ਹੁਣ ਇੱਥੇ ਪਾਸ ਲੈਣਾ ਆਪਾਂ, ਆਪਣਾ I D ਦੇ ਕੇ ਪਾਸ ਲੈਣਾ ਪੈਣਾ। ਇੱਥੇ ਆ ਤੇ ਗਏ, ਇੱਥੇ ਨਵਾਂ ਪੰਗਾ ਪੈ ਗਿਆ। ਹੁਣ ਉਹ ਆਂਦੇ ਨੇ ਵੀ ਤੁਹਾਡਾ ਪਾਸ ਹੀ ਨਹੀਂ ਬਣਿਆ। ਤੇ ਪਾਸ ਸਾਡਾ ਦੋ ਹਜ਼ਾਰ ਚੌਵੀ ਤੱਕ ਹੈਗਾ ਸੀ ਤੇ ਉਦੋਂ ਆਉਂਦੇ ਰਹੇ, ਪਿਛਲੇ ਸਾਲ ਵਾਹਵਾ ਟਾਈਮ ਆਏ ਆ, ਤੇ ਐਤਕੀ ਹੁਣ ਪਾਸ ਖਤਮ ਹੋ ਗਿਆ ਆ ਨਿਊ ਈਅਰ ਤੋਂ ਬਾਅਦ, ਮਤਲਬ ਪਾਸ ਬਣਾਇਆ ਨਹੀਂਗਾ। ਹੁਣ ਵੇਖਦੇ ਅੰਦਰ ਜਾਣ ਦਿੰਦੇ ਆ ਕਿ ਨਹੀਂ ਦਿੰਦੇ, ਫਿਰ ਦੇਖਦੇ ਆ ਕੀ ਕਰਦੇ ਆ। ਤੇ ਆ ਆ ਵੇਖੋ, ਮੈਂ ਜਿਹੜਾ ਤੁਹਾਨੂੰ ਆਖਣ ਡਿਆ ਹਾਂ ਪੰਜਾਹ ਮੀਟਰ, ਆਹ ਵੇਖੋ, ਆਹ ਰੋਡ ਜਾਂਦਾ ਸਿੱਧਾ, ਆਹ ਰੋਡ ਥੱਲੇ ਉਤਰਦਾ ਸਿੱਧਾ। ਇੱਥੋਂ ਪੰਜਾਹ ਮੀਟਰ ਹਾਈਟ ਹੈ, ਮਤਲਬ ਥੱਲੇ ਤੇ ਉੱਤੇ ਦਾ ਫਰਕ ਪੰਜਾਹ ਮੀਟਰ ਦਾ ਹੈ, ਤੇ ਪੰਜਾਹ ਮੀਟਰ ਹਾਈਟ ਦੇ ਵਿੱਚ ਬਣਿਆ ਹੈ ਇਹ ਜਿਹੜਾ ਸਾਰਾ ਪੈਲਸ ਹੈ। ਆਪਾਂ ਗੇਟ ਹੈ, ਮੈਂ ਵਿਖਾ ਨਹੀਂ ਸਕਦਾ। ਤੇ ਬਾਕੀ ਹੁਣ ਦੇਖਦੇ ਹਾਂ ਕੀ ਬਣਦਾ। ਜੇ ਤੇ ਮੰਨ ਗਿਆ ਤੇ ਚੱਲਾਂਗੇ ਅੰਦਰ, ਨਹੀਂ ਤੇ ਇੱਥੇ ਵਾਪਸ ਜਾਣਾ ਪੈਣਾ। ਉਧਰ ਅੱਗੇ ਵੇਖੋ, ਆ ਵੇਖੋ, ਉਧਰੋਂ ਗੱਡੀ ਆਉਂਦੀ, ਉਧਰ ਵੀ ਇੰਨਾ ਹੀ ਹੈ, ਥੱਲੇ ਹਾਈਟ ਹੈ, ਇਹ ਪੈਲਸ ਹਾਈਟ ਦੇ ਵਿੱਚ ਹੈ। ਠੀਕ ਹੈ ਜੀ, ਮਿਲਦੇ ਹਾਂ। ਅਵਾਲੀ ਹੈ ਨਾ ਰਾਉਂਡ ਅਬਾਊਟ ਅਵਾਲੀ ਰਫਾ ਚੜ੍ਹਨੇ ਕੇ ਟਾਈਮ।
हाँ,
ਆਹ ਦੇਖ ਲਓ ਜੀ, ਇੱਥੋਂ ਹਾਈਟ ਦੇਖ ਲਓ, ਹੁਣ ਥੱਲੇ ਨੂੰ ਜਾ ਰਹੇ ਹਾਂ।
अंदर जाना मनता ना।
ਤੇ ਉਹ ਹਾਂ, ਉਹ ਜਿੰਨਾ ਵੀ ਤੁਸੀਂ ਵੇਖਣ ਡਏ ਹੋ ਕਾਲਾ ਕਾਲਾ ਜਿਹਾ, ਇਹ ਸਾਰਾ ਰਸਤਾ ਹੈ। ਆਹ ਵੇਖੋ, ਆਹ ਲਾਈਨ ਜਿਹੜੀ ਕਾਲੀ ਲਾਈਨ ਦਿਸਣ ਡਈ ਹੈ, ਕੈਮਰਾ ਥੋੜ੍ਹਾ ਜਿਹਾ ਹਿੱਲਣ ਡਿਆ।
ਇਹ ਆਹ ਸਾਰਾ ਰਾਹ ਹੀ ਹੈ। ਇਹ ਸਾਰਾ ਇੱਦਾਂ ਹੀ ਏਰੀਆ ਉਜੜਿਆ ਖੁਜੜਿਆ ਜਿਹਾ, ਪਰ ਇੱਥੇ ਇੱਕੋ ਹੀ ਗੱਲ ਚੰਗੀ ਹੈ ਵੀ ਇੱਥੇ ਪੈਟਰੋਲ ਡੀਜ਼ਲ ਕੱਢਣ ਦਾ ਸਾਧਨ ਹੈਗਾ ਤੇ ਧਰਤੀ 'ਚ ਤੇਲ ਵੀ ਹੈ, ਤੇ ਇਸੇ ਚੀਜ਼ ਤੋਂ ਹੀ ਇਹ ਲੋਕ ਬਚੇ ਫਿਰਦੇ ਆ। ਆਹ ਵੇਖੋ, ਆਹ ਪਹਾੜ ਨੇ ਛੋਟੇ ਛੋਟੇ, ਆਹੀ ਚੀਜ਼ ਬਚਾਈ ਜਾਂਦੀ ਇਹਨਾਂ ਨੂੰ। ਆਹ ਆਹ ਵੇਖੋ, ਆਹ ਪਾਈਪ ਲਾਈਨ ਪਈ ਹੈ ਸਾਰੀ। ਤੇ ਮੈਂ ਵੀ ਪਹਿਲਾਂ ਇੱਥੇ ਕੰਮ ਕੀਤਾ ਦੋ ਢਾਈ ਸਾਲ ਇਸੇ ਏਰੀਏ 'ਚ ਹੀ, ਮੈਂ ਦੋ ਸਾਲ ਦੋ ਢਾਈ ਸਾਲ ਕਰਦਾ ਰਿਹਾ। ਆਹ ਵੇਖੋ, ਆਹ ਸਾਰੀ ਪਾਈਪ ਲਾਈਨ ਪਈ ਹੈ। ਇਹ ਸਾਰੇ ਏਰੀਏ 'ਚ ਹੀ, ਸਾਰੇ ਏਰੀਏ ਮੇਂ ਐਸੇ ਹੀ ਸ਼ਕਤੀ ਹੈ ਨਾ ਇਹ ਪਾਈਪ ਲਾਈਨ। ਇਹ ਇਹ ਬਾਅਦ ਕੱਚੇ ਤੇਲ ਦੀ ਪਾਈਪ ਲਾਈਨ ਹੈ ਸਾਰੀ। ਆਹ ਗੋਲ ਜਿਹਾ ਪਹਾੜ ਕਿੱਡਾ ਸੋਹਣਾ, ਆਹ ਵੇਖੋ, ਆਹ ਨੇੜਿਓਂ ਵਿਖਾ ਦਿੰਦਾ ਥੋੜ੍ਹਾ। ਆਹ ਦੇਖ ਲਓ, ਇਹ ਪਲਾਂਟ ਬਣਿਆ ਇੱਦਾਂ ਹੀ, ਇੱਦਾਂ ਦੇ ਪਲਾਂਟ ਬਣੇ ਆ ਕਈ। ਇਹ ਹਰੇ ਹੁਣ ਪਤਾ ਨਹੀਂ ਕਾਹਦਾ ਪਲਾਂਟ ਹੈ, ਕੱਚੇ ਤੇਲ ਵਾਲਾ ਤਾਂ ਨਹੀਂ ਹੈਗਾ ਇਹ ਪਲਾਂਟ, ਪਤਾ ਨਹੀਂ ਕਿਸ ਚੀਜ਼ ਦਾ। ਇੱਕ ਆਹ ਸ਼ਕਤੀ ਦੇ ਸਿਰ ਦੇ ਉੱਤੇ ਪਹਾੜ ਆ, ਵੇਖੋ, ਇੱਦਾਂ ਹੀ ਬੜੇ ਵਧੀਆ ਪਹਾੜ ਜਿਹੇ ਨੇ। ਤੇ ਉਹ ਉੱਥੇ ਨੇੜੇ ਜਾ ਕੇ ਵਿਖਾਵਾਂ ਤੁਹਾਨੂੰ, ਉਹ ਜਿਵੇਂ ਪਾਣੀ ਟਕਰਾਉਂਦਾ ਹੁੰਦਾ ਨਾ, ਇਹ ਹੈ ਸ਼ਕਤੀ, ਇਹ ਦੇਖ, ऐसे जैसे पानी टकरा के और होता है ना, जैसे किसी मिट्टी के ऊपर पानी डालता है तो ऐसे लगता है। ਆਹ ਵੇਖੋ ਕਿਵੇਂ, ਆਹ ਵੇਖੋ, ਆਹ ਤਿਉੜੀਆਂ ਜਿਹੀਆਂ ਵੇਖ ਸਕਦੇ ਹੋ ਤੁਸੀਂ, ਇੱਦਾਂ ਲੱਗਦਾ ਵੀ ਬੜੀਆਂ ਸਦੀਆਂ ਪਹਿਲਾਂ ਪਾਣੀ ਇਹਨਾਂ ਦੇ ਵਿੱਚ ਵੱਜ ਵੱਜ ਕੇ ਇੱਦਾਂ ਉਹ ਬਣਿਆ ਏ। ਆਹ ਵੇਖੋ, ਆਹ ਵੇਖੋ, ਤੇ ਆਹ ਏਰੀਆ ਸਾਰਾ ਅਜੇ ਤੇ ਇਹ ਬਹੁਤ ਘੱਟ ਏਰੀਆ ਵਿਖਾਇਆ ਤੁਹਾਨੂੰ ਮੈਂ ਛੋਟਾ ਜਿਹਾ। ਜਿੱਧਰ ਮੈਂ ਕੰਮ ਕੀਤਾ, ਉਹ ਅਸੀਂ ਆਉਂਦੇ ਇੱਧਰ ਵੀ ਸਾਂ, ਪਰ ਉਹ ਏਰੀਆ ਬਹੁਤ ਤਗੜਾ ਏ। ਇਹ ਉਂਝ ਇਹਦਾ ਨਾਂ ਹੈ ਜਬਲ, ਜਬਲ ਜੇ ਜਬਲ ਏਰੀਆ, ਉਂਝ ਇਹਨੂੰ ਜਬਲ ਵੀ ਆਂਦੇ ਆ, ਸ਼ਕੀਰ ਵੀ ਆਂਦੇ ਆ। ਮੈਂ ਉਂਝ ਨਾਂ ਇਹਦਾ ਸ਼ਕੀਰ ਏ, ਪਰ ਜਬਲ ਕਹਿ ਦਿੰਦੇ ਆ ਕਈ ਲੋਕ। ਤੇ ਇਹ ਇੱਕ ਕੰਪਨੀ ਇਸ ਏਰੀਏ ਨੂੰ ਵੀਹਾਂ ਸਾਲਾਂ ਵਾਸਤੇ ਲੈਂਦੀ ਹੈ, ਮਤਲਬ ਕੰਟਰੈਕਟ ਤੇ ਵੀ ਜਿਹੜੀ ਕੰਪਨੀ ਵੀ ਲੈਂਦੀ ਹੈ ਉਹ ਤੇਲ ਕੱਢਦੀ ਹੈ ਇਹਦੇ ਵਿੱਚੋਂ। ਆਹ ਵੇਖੋ, ਆਹ ਵੀ ਪਹਾੜ ਹੈ। ਤੇ ਜਿਹੜੀ ਵੀ ਕੰਪਨੀ ਇੱਥੋਂ ਲੈਂਦੀ ਹੈ, ਮਤਲਬ ਇਹਨੂੰ ਲੀਜ਼ 'ਤੇ ਹੀ ਲੈਂਦੇ ਇੱਕ ਹਿਸਾਬ ਨਾਲ। ਤੇ ਲੀਜ਼ 'ਤੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਜ਼ਮੀਨ ਠੇਕੇ 'ਤੇ ਲਈ ਹੈ, ਠੇਕੇ ਦਿੱਤੀ ਹੈ। ਗੇਟ ਆ ਗਿਆ, ਬਾਅਦ 'ਚ ਤਾਂ ਕਰਦੇ ਹਾਂ ਗੱਲ। ਆਹ ਵੇਖੋ, ਆਹ ਵੀ ਉੱਦਾਂ ਹੀ, ਆਹ ਵੀ ਪਹਾੜ ਹੈ, ਵੇਖੋ ਇੱਦਾਂ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਪਾਣੀ ਨਾਲ ਵੱਜ ਵੱਜ ਕੇ ਖੁਰਦਾ ਜਿੱਥੋਂ ਖੁਰ ਸਕਦਾ। ਬਾਕੀ ਆ ਮਜ਼ਬੂਤ ਖੜਾ। ਆਹ ਵੇਖੋ, ਆਹ ਕੱਚੇ ਤੇਲ ਵਾਲਾ ਜੁਗਾੜ ਹੈ ਸਾਰਾ। ਆਹ ਮਸ਼ੀਨ ਲੱਗੀ ਹੈ, ਇਹੀ ਕੱਚਾ ਤੇਲ ਤਾਂਹ ਨੂੰ ਚੁੱਕਦੀ ਹੈ ਤੇ ਉਹ ਕੱਚਾ ਤੇਲ ਫਿਰ ਪਾਈਪਲਾਈਨ ਦੇ ਵਿੱਚੋਂ ਦੀ ਜਾਂਦਾ ਸਾਰਾ। ਆਹ ਫਾਇਰ ਅਜੇ ਵੀ ਇੱਥੇ ਹੋਣ ਡਿਆ, ਅੱਗ ਅਜੇ ਵੀ ਲੱਗੀ ਆ, ਵੇਖੋ ਅਜੇ ਵੀ ਅੱਗ ਚੱਲਦੀ ਪਈ ਹੈ ਇੱਥੇ। ਤੇ ਪਤਾ ਨਹੀਂ ਇੰਨੀ ਥੱਲੇ ਫਾਇਰ ਹੁੰਦਾ ਨਹੀਂ ਉਂਝ, ਪਰ ਸ਼ਾਇਦ ਉਹਨਾਂ ਨੇ ਖੋਲ੍ਹਿਆ ਹੋਵੇਗਾ, ਨਹੀਂ ਤੇ ਹੁਣ ਨੂੰ ਤਾਂ ਇੱਥੇ ਕਾਰਵਾਈ ਪੈ ਜਾਣੀ ਸੀ ਜਿਹੜੇ ਹਿਸਾਬ ਨਾਲ ਅੱਗ ਲੱਗੀ ਜੇ ਉੱਦਾਂ ਲੱਗੀ ਹੁੰਦੀ। ਆਹ ਰਿੱਗ ਹੈ, ਵੇਖੋ, ਇਹਨੂੰ ਰਿੱਗ ਆਂਦੇ ਨੇ। ਇਹਦੇ ਵਿੱਚ ਬੋਰਵੈਲ ਹੋਣਾ, ਹੁਣ ਬੋਰਵੈਲ ਕਰਕੇ ਤੇ ਫਿਰ ਇਹਨਾਂ ਨੇ ਇੱਥੋਂ ਪੈਪ ਪਾਣੇ ਆ ਥੱਲੇ, ਪੈਪ ਪਾ ਕੇ ਫਿਰ ਇਹਦੇ 'ਚੋਂ ਕੱਚਾ ਤੇਲ ਨਿਕਲਣਾ, ਇੱਦਾਂ ਸਿਸਟਮ ਹੈ ਸਾਰਾ। ਆਹ ਵੇਖੋ, ਆਹ ਜਿਹੜੇ ਲੱਗੇ ਨਾ, ਆਹ ਜਿਹੜੇ ਉਤਾਂ ਥੱਲੇ ਜਾਂਦੇ ਆ, ਹਿੱਲਦੇ ਆ, ਆਹ ਚਾਲੂ ਇਸ ਟਾਈਮ, ਆਹ ਵੇਖੋ ਚੱਲਣ ਡਿਆ।
ਥੱਲੇ ਉੱਪਰ ਥੱਲੇ ਉੱਪਰ ਜਾਂਦੇ ਨੇ। ਤੇ ਇਹ ਇਹ ਕੱਚਾ ਤੇਲ ਕੱਢਦੇ ਨੇ। ਮਤਲਬ ਇਹ ਇਹ ਜਿਹੜਾ ਉਹ ਰਿਗ ਲੱਗਾ, ਬੋਰਵੈਲ ਹੋਣ ਡਿਆ, ਇਸੇ ਚੀਜ਼ ਵਾਸਤੇ ਹੋਣ ਡਿਆ। ਉਹ ਵੇਖੋ, ਇੱਕ ਉਹ ਵੀ ਹੈ। ਇਹ ਜਿਹੜਾ ਬੋਰਵੈਲ ਹੁੰਦਾ, ਇਹਨਾਂ ਚੀਜ਼ਾਂ ਵਾਸਤੇ ਹੁੰਦਾ, ਇਹੀ ਲਾਉਂਦੇ ਆ ਤੇ ਇਹ ਲਾ ਕੇ ਮੁੜ ਕੇ ਤੇਲ ਕੱਢਦੇ ਆ। ਐ ਐ ਜਿਵੇਂ ਥੱਲੇ ਨੂੰ ਉੱਪਰ ਨੂੰ ਹੋਈ ਜਾਂਦਾ, ਉਹ ਤੇਲ ਕੱਢਦੇ ਆ। ਤੇ ਐਵੇਂ ਦੇ ਹੀ ਇੱਥੇ ਸਿੰਗਲ ਜਿਹੇ ਰਾਹ ਨੇ, ਇੱਕ ਪਾਸੋਂ ਗੱਡੀ ਜਾ ਸਕਦੀ ਹੈ, ਇੱਕ ਪਾਸਿਓਂ ਆ ਸਕਦੀ ਹੈ। ਤੇ ਆਹ ਸਾਰਾ ਸਖੀਰ ਏਰੀਆ ਹੀ ਹੈ। ਤੇ ਅੱਗੇ ਸਖੀਰ ਉਹ ਵੀ ਹੈਗਾ, ਸਖੀਰ ਏਅਰਬੇਸ, ਮਤਲਬ ਜਿਹੜਾ ਏਅਰਪੋਰਟ ਹੈ, ਉਹ ਵੀ ਹੈਗਾ ਇੱਥੇ, ਪਰ ਉਹ ਸੇਫਟੀ ਦੇ ਪਰਪਸ ਨਾਲ ਨਾ ਮਤਲਬ ਵੀਡੀਓ ਵੂਡੀਓ ਨਹੀਂ ਬਣਾਉਣ ਦਿੰਦੇ ਉੱਥੇ। ਤੇ ਪਹਾੜ ਸਾਰੇ ਏਰੀਏ 'ਚ ਹੀ ਹੈਗੇ ਆ ਲੰਮੇ ਲੰਮੇ। ਆਹ ਵੇਖੋ, ਜਿਵੇਂ ਉਹ ਪਹਾੜ ਦਿਸਣ ਡਿਆ ਨਾ ਪਿੱਛੇ, ਆਪਾਂ ਟੈਂਟਾਂ ਵਾਲੀ ਜਗ੍ਹਾ ਤੇ ਆ ਗਏ ਆ ਫੇਰ। ਆਹ ਟੈਂਟ ਲੱਗੇ ਨੇ ਸਾਰੇ ਅਰਬੀ ਜਿਹੜੇ ਨਾ, ਆਹ ਵੇਖੋ, ਆਹ ਟੈਂਟ ਨੇ ਸਾਰੇ, ਆਹ ਸਾਰੇ ਟੈਂਟ ਲੱਗੇ ਆ। ਇਹ ਅਰਬੀ ਜਿਹੜੇ ਨੇ ਸਿ- ਸਿਆਲਾਂ ਦੇ ਵਿੱਚ ਰਾਤਾਂ ਨੂੰ ਛੱਡ ਛਡਾ ਕੇ ਆਪਣਾ ਡੰਡਾ ਡੇਰਾ ਘਰ ਵਾਲਾ, ਇੱਥੇ ਆ ਕੇ ਰਹਿਣ ਲੱਗ ਜਾਂਦੇ ਨੇ। ਸੋਲਾਂ ਦਸੰਬਰ ਤੋਂ ਵੀਹ ਦਸੰਬਰ ਤੋਂ ਬਾਅਦ ਜਿਵੇਂ ਜਿਵੇਂ ਠੰਡ ਸ਼ੁਰੂ ਹੋ ਜਾਂਦੀ ਹੈ, ਉਵੇਂ ਇੱਥੇ ਆ ਕੇ ਰਹਿਣ ਲੱਗ ਜਾਂਦੇ ਨੇ। ਇੱਥੇ ਰਹਿੰਦੇ ਨੇ ਸਿਆਲ ਸਿਆਲ, ਫਿਰ ਜਿੰਨਾ ਚਿਰ ਠੰਡ ਵਧੀਆ ਪੈਂਦੀ ਹੈ, ਉਨਾ ਚਿਰ ਫਿਰ ਇੱਥੇ ਹੀ ਲਾ ਲਾਉਂਦੇ ਡੇਰਾ। ਆਹ ਵੇਖੋ ਪਾਈਪ ਲਾਈਨ, ਇਹ ਸਾਰੀ ਕੱਚੇ ਤੇਲ ਵਾਲੀ ਪਾਈਪ ਲਾਈਨ ਜਿੰਨੀ ਵੀ ਹੈਗੀ ਹੈ। ਆਹ ਮੋਟੇ ਮੋਟੇ ਵੱਡੇ ਵੱਡੇ ਪਾਈਪ, ਆਹ ਵੇਖੋ, ਆਹ ਜਿੰਨੇ ਪਾਈਪ ਨੇ ਸਾਰੇ ਆਇਲ ਵਾਲੇ ਹੀ ਨੇ। ਆਹ ਅੱਗੇ ਨੂੰ ਪਲਾਂਟ ਇੱਕ ਫੇਰ ਆ ਗਿਆ ਇੱਥੇ। ਇਹ ਸਾਰਾ ਕੰਮ ਇਸੇ ਚੀ- ਇਸੇ ਚੀਜ਼ ਦਾ ਹੀ ਕੰਮ ਹੈ ਸਾਰਾ ਇਹ। ਆਹ ਵੇ ਟੈਂਟ ਅੱਗੇ ਵੇਖੋ ਕਿੰਨੇ ਜ਼ਿਆਦਾ ਲੱਗੇ ਨੇ, ਆਹ ਵੇਖੋ। ਮੇਰਾ ਥੋੜਾ ਜਿਹਾ ਨਾ ਕੈਮਰਾ ਲਾ ਲਓ ਵੀ ਘੱਟ ਛੋਟੀ ਕੁਆਲਿਟੀ ਦਾ ਹੈ, ਤਾਂ ਕਰਕੇ ਜ਼ਿਆਦਾ ਨਹੀਂ ਸ਼ੋਅ ਕਰ ਸਕਦਾ। ਆਹ ਵੇਖੋ, ਆਹ ਉਹ ਲੱਗੇ ਨੇ ਜਿਹੜੇ ਤੇਲ ਕੱਢਣ ਵਾਲੇ ਨੇ, ਜਿਵੇਂ ਪਹਿਲਾਂ ਵਿਖਾਇਆ ਸੀ ਤੁਹਾਨੂੰ, ਪਿੱਛੇ ਵਿਖਾਇਆ ਸੀ ਜਿਵੇਂ ਤੁਹਾਨੂੰ, ਤੇ ਉਦਾਂ ਹੀ ਇਹ ਵਧੀਆ ਹੈ ਆਪਣਾ ਮਤਲਬ ਏਰੀਆ, ਫੁੱਲ ਸੇਫਟੀ ਆ। ਗੱਡੀਆਂ ਇੱਥੇ ਹਰ ਟਾਈਮ ਘੁੰਮਦੀਆਂ ਰਹਿੰਦੀਆਂ ਨੇ ਤੇ ਹੋਰ ਕੰਪਨੀਆਂ ਵੀ ਕੰਮ ਕਰਦੀਆਂ, ਜਿਵੇਂ ਆ ਬੰਦੇ ਲੱਗੇ ਨੇ, ਆਹ ਵੇਖੋ, ਆਹ ਬੰਦੇ ਲੱਗੇ ਨੇ, ਇਹਨਾਂ ਦਾ ਇਹੀ ਕੰਮ ਹੁੰਦਾ ਆ, ਪਾਈਪਾਂ ਵਗੈਰਾ ਦੀ ਦੇਖ ਰੇਖ ਕਰਨਾ ਤੇ ਵੇਖਣਾ ਵੀ ਕਿਤੋਂ ਲੀਕ ਵਗੈਰਾ ਤੇ ਨੀਗਾ। ਇਹਨਾਂ ਬੰਦਿਆਂ ਦਾ ਆਹੀ ਕੰਮ ਹੁੰਦਾ। ਤੇ ਆ ਫਿਰ ਇੱਕ ਪਲਾਂਟ ਇੱਥੇ ਆ ਗਿਆ। ऐसे ये रास्ते को जाके ना शक्ति, पहले हमारा ऑफिस था इधर आगे, वो जिधर वो छोटा पहाड़ है ना आगे, उधर वहाँ पे जाके हमारा ऑफिस था कंपनी का, जो पहले कंपनी था ना मेरा, वहाँ पे ਉਹ ਸਾਹਮਣੇ, ਉਹ ਪਹਾੜ ਦੇ ਸਾਹਮਣੇ ਬਿਲਕੁਲ ਇਧਰਲੇ ਪਾਸੇ ਆਫਿਸ ਸੀ ਸਾਡਾ।
हाँ हाँ। हाँ।
ਮੈਂ ਢਾਈ ਸਾਲ ਕੀਤਾ ਉੱਥੇ ਕੰਮ। ਬਹੁਤ ਵਧੀਆ ਏਰੀਆ ਹੈ, ਪਰ ਇੱਥੇ ਡਿਊਟੀ ਇਹ ਆ ਵੀ ਬਾਰਾਂ ਘੰਟੇ ਹੁੰਦੀ ਹੈ ਡਿਊਟੀ ਇੱਥੇ, ਅੱਠ ਘੰਟੇ ਵਾਲਾ ਸਿਸਟਮ ਕੋਈ ਨਹੀਂਗਾ। ਡਿਊਟੀ ਇੱਥੇ ਤੁਹਾਨੂੰ ਬਾਰਾਂ ਘੰਟੇ ਕਰਨੀ ਪੈਣੀ ਹੈ। ਬਾਰਾਂ ਘੰਟੇ ਡਿਊਟੀ ਕਰਦਾ ਕਿਹੜਾ ਵੀ ਕੋਈ ਵੀ ਬੰਦਾ ਨਾ ਇਸ ਏਰੀਏ ਦਾ। ਜਿਹੜੇ ਸੀਨੀਅਰ ਨੇ, ਮਤਲਬ ਵੱਡੇ ਵੱਡੇ ਲੋਕ ਨੇ, ਗੋਰੇ ਹੋ ਗਏ, ਤੇ ਜਿਹੜੇ ਵੱਡੀਆਂ ਪੋਸਟਾਂ 'ਤੇ ਨੇ, ਉਹਨਾਂ ਦੀ ਡਿਊਟੀ ਹੁੰਦੀ ਹੈ ਇੱਥੇ ਘੱਟ, ਮਤਲਬ ਅੱਠ ਘੰਟੇ ਉਹਨਾਂ ਦੀ ਹੁੰਦੀ ਬਸ। ਤੇ ਬਾਕੀ ਇਹ ਵੀ ਉਹਨਾਂ ਦੀਆਂ ਸੈਲਰੀਆਂ ਬਹੁਤ ਤਗੜੀਆਂ ਹੁੰਦੀਆਂ ਨੇ। ਤੇ ਕੁਛ ਇਹ ਵੀ ਉਹ ਛੇ ਮਹੀਨੇ ਕੰਮ ਕਰਦੇ ਆ, ਛੇ ਮਹੀਨੇ ਉਹ ਆਪਣਾ ਚੱਲ ਜਾਂਦੇ ਆ ਆਪਣੀ ਕੰਟਰੀ 'ਚ। ਤੇ ਆਹ ਵੇਖੋ ਚਿੱਲਰ, ਚਿੱਲਰ ਏਸੀ ਹੈ ਨਾ ਇਹ?
ਹੂੰ।
ਆਹ ਚਿੱਲਰ ਏਸੀ ਲੱਗੇ ਆ, ਵੇਖ ਲਓ। ਇੱਥੇ ਹੈ ਕੋਈ ਤੁਹਾਨੂੰ ਦਿਖਦਾ ਨੇੜੇ ਤੇੜੇ? ਇਹਨਾਂ ਏਸੀਆਂ ਦੇ ਨੇੜੇ ਤੇੜੇ ਕੋਈ ਦਿਖਦਾ ਵੀ ਹਾਂ ਕੋਈ ਘਰ ਹੋਊਗਾ, ਕੁਛ ਹੋਊਗਾ? ਇਹ ਚਿੱਲਰ ਏਸੀ ਲੱਗੇ ਨੇ ਸਾਰੇ। ਆਹ ਸਾਡੀ ਕੰਪਨੀ ਵੀ ਲਾਉਂਦੀ ਹੈ ਚਿੱਲਰ ਏਸੀ ਆਹ ਵਾਲੇ। ਤੇ ਇਹ ਚਿੱਲਰ ਏਸੀਆਂ ਦਾ ਕਿਤੇ ਨਾ ਕਿਤੇ ਇੱਥੋਂ ਜਾ ਕੇ ਕਨੈਕਸ਼ਨ ਹੈਗਾ ਏ, ਕਿਤੇ ਕਿਸੇ ਨਾ ਕਿਸੇ ਪਾਸੇ ਹੋਣਾ। ਇੱਥੇ ਨੇੜੇ ਤੇੜੇ ਤੇ ਘਰ ਹੈ ਨਹੀਂਗਾ। ਆਹ ਵੇਖੋ ਪਹਾੜ, ਗੱਡੀ ਚੱਲਣ ਦੀ ਤਾਂ ਕਰਕੇ ਨਾ ਥੋੜਾ ਕੈਮਰਾ ਹਿਲਦਾ। ਆਹ ਪਹਾੜ ਨੇ ਆ। ਬਾਕੀ ਇੱਕ ਉਹ ਉਹ ਉੱਤੇ ਟੈਂਕੀ ਪਰਲੇ ਪਾਸੇ। ये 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 टैंकी ऊपर ही बना हुआ है। वो जो टैंकी है ना, ये उधर से भी नहीं दिखता है। ਤੇ ਆ ਵੀ ਉਦਾਂ ਹੀ ਪਹਾੜ ਹੈ ਲੰਮਾ, ਤੇ ਇਹਦੇ ਉੱਤੇ ਟੈਂਕੀ ਬਣੀ ਹੈ ਉੱਤੇ ਜਸਟ। ਉਹ ਜਿਵੇਂ ਇੱਕ ਉਹ ਨਹੀਂ ਚੰਦਰਮਾ ਦਿਖਦਾ ਹੁੰਦਾ ਸ਼ਾਮਾਂ ਨੂੰ, ਉਵੇਂ ਹੀ ਲੱਗਣ ਡਿਆ। ਆ ਆ ਟੈਂਕੀ ਉੱਤੇ ਬਣੀ ਹੈ ਇਹਦੇ, ਆ ਟੈਂਕੀ ਹੈ ਤੇ ਆ ਸਾਰਾ ਪਹਾੜ ਹੈ, ਆ ਸਾਰਾ ਪਹਾੜ ਹੈ। ਆ ਵੇਖੋ ਉੱਥੋਂ ਲੈ ਕੇ ਉੱਥੋਂ ਤੱਕ। ਤੇ ਆ ਆ ਮਾਰਕੀਟ ਹੈ, ਨਾਲ ਪੈਟਰੋਲ ਪੰਪ ਹੈ। ਇੱਕ ਮਾਰਕੀਟ ਬਣੀ ਹੈ, ਫਾਰਮਰਸ ਮਾਰਕੀਟ ਹੈ, ਫਾਰਮਰ ਤੇ ਨਾ ਇਦਾਂ ਦਾ ਹੀ ਫਾਰਮਰ ਕਰਕੇ। ਆ ਵੇਖੋ ਉਹੀ ਪਹਾੜ ਹੈ ਜਿਹੜਾ ਆਪਾਂ ਤੁਹਾਨੂੰ ਵਿਖਾਇਆ ਅੱਗੇ, ਉਹੀ ਪਹਾੜ ਆ। ਤੇ ਆ ਬਾਕੀ ਸਾਰਾ ਸਖੀਰ ਪੈਲਸ ਹੈ, ਸਖੀਰ ਸਖੀਰ ਏਅਰਬੇਸ ਏਅਰਪੋਰਟ ਹੈ ਹਾਂ ਸਾਰਾ। ਤੇ ਆਪਾਂ ਨਹੀਂ ਬਣਾਉਂਦੇ ਵੀਡੀਓ ਇੱਧਰ, ਫਾਇਦਾ ਨਹੀਂ ਕੋਈ। ਤੇ ਆ ਵੇਖੋ ਬਾਕੀ ਇਹ ਏਰੀਆ ਅੱਗੇ ਜਾ ਕੇ ਥੋੜਾ ਜਿਹਾ ਖਤਮ ਹੋ ਜਾਂਦਾ, ਜਿੱਥੇ ਖਤਮ ਹੁੰਦਾ ਉੱਥੇ ਵੀ ਤੁਹਾਨੂੰ ਵਿਖਾਵਾਂਗੇ ਆਪਾਂ। ਆ ਇੱਕ ਫਿਰ ਪਲਾਂਟ ਆ ਗਿਆ ਅਗੇਨ, ਤੇ ਇਹ ਪੈਂਦਾ ਹਾਈਵੇ ਦੇ ਕੋਲ ਹੀ ਪਲਾਂਟ। ਇਹ ਇੱਥੇ ਵਿੱਚ ਗੈਸ ਪਲਾਂਟ ਵੀ ਬੜੇ ਆ ਤੇ ਹੋਰ ਵੀ ਨੇ। ਬਾਕੀ ਇਹਦਾ ਮੈਨੂੰ ਨਾਂ ਨਹੀਂ ਪਤਾ ਪੱਕਾ ਕਿਹੜਾ ਕਾਹਦਾ ਪਲਾਂਟ ਆ। ਗੈਸ ਪਲਾਂਟ ਵੀ ਬੜੇ ਆ। ਵੇਖੋ ਆ ਸਾਰੇ ਆਇਲ ਦੇ ਪਾਈ, ਆਇਲ ਗੈਸ ਆਹੀ ਪਾਈਪ ਨੇ ਸਾਰੇ। ਆਹ ਵੇਖੋ ਸਾਲਾ ਕਿਵੇਂ ਮਰਨ ਦੇ ਕੰਮ ਕਰਨ ਡਿਆ। ਲੋਕੀ ਗੱਡੀ ਨਹੀਂ ਧਿਆਨ ਨਾਲ ਚਲਾ ਸਕਦੇ, ਦਸ ਹੱਦ ਹੋ ਗਈ ਆ। ਇੱਥੋਂ ਐਂ ਕੱਟ ਮਾਰ ਕੇ ਨਾ ਤੇ ਉਹ ਜਾਂਦਾ ਹੀ, ਜੇ ਕੋਈ ਠੁੱਕ ਜੇ ਫੇਰ ਵਹਿੰਦੇ ਆਲੇ ਦੁਆਲੇ। ਹੈਂ, ਟਾਇਰ ਵਿਚਾਰੇ ਦਾ ਪੈਂਚਰ ਹੋ ਗਿਆ ਤਾਂ ਬੜੀ ਹੌਲੀ ਹੌਲੀ ਲਗਾਇਆ ਜਾਂਦਾ, ਬੜੇ ਆਰਾਮ ਨਾਲ। ਆਹ ਦੇਖੋ, ਆਹ ਅੰਦਰਲਾ ਟਾਇਰ ਪੈਂਚਰ ਹੋ ਗਿਆ। ਆਹ ਆ ਗਿਆ ਜੀ ਸਖੀਰ ਦਾ ਲਾਸਟ ਏਰੀਆ, ਇੱਥੋਂ ਖਤਮ ਹੋ ਜਾਂਦਾ, ਇੱਥੋਂ ਨਿਕਲ ਜਾਂਦਾ, ਇੱਥੋਂ ਨਿਕਲ ਜਾਂਦਾ। ਇੱਥੇ ਤੇ ਇੰਨੇ ਐਕਸੀਡੈਂਟ ਹੁੰਦੇ ਨਾ, ਆਹ ਤੇ ਇੱਕ ਨੰਬਰ ਐਕਸੀਡੈਂਟ ਸਪੋਰਟ ਸਪੋਰਟ ਕਹਿ ਦਈਏ, ਏਰੀਆ ਕਹਿ ਦਈਏ, ਇੱਕ ਨੰਬਰ ਏਰੀਆ ਆ। ਆਹ ਸ਼ੇਖ ਦੀ ਫੋਟੋ ਲੱਗੀ ਵੱਡੀ ਸਾਰੀ। ਇੱਕ ਨੰਬਰ ਏਰੀਆ ਐਕਸੀਡੈਂਟ ਵਾਸਤੇ ਆ। ਇੱਥੇ ਇੰਨੇ ਐਕਸੀਡੈਂਟ ਹੁੰਦੇ ਨੇ। ਇਹ ਜਦੋਂ ਛੁੱਟੀ ਛਾਟੀ ਹੁੰਦੀ ਨਾ ਇਹਨਾਂ ਦੀ, ਆਰਮੀ ਵਾਲਿਆਂ ਦੀ, ਇਹ ਬੜੀਆਂ ਗੱਡੀਆਂ ਭਜਾਉਂਦੇ ਨੇ, ਇੰਨੀਆਂ ਗੱਡੀਆਂ ਭਜਾਉਂਦੇ ਨੇ, ਰਹਿ ਰੱਬ ਦਾ ਨਾਂ। ਤੇ ਜਿਹੜਾ ਮਾੜਾ ਧੀੜਾ ਸਾਡੇ ਵਰਗਾ ਹੁੰਦਾ, ਉਹ ਤੇ ਵਿਚਾਰਾ ਪਾਸੇ ਕਰਕੇ ਲੰਘ ਜਾਂਦਾ ਵੀ ਭਰਾਵਾ ਤੁਸੀਂ ਤੁਰ ਜਾਓ, ਸਾਡੀ ਖੈਰ ਹੈ, ਅਸੀਂ ਪਰਦੇਸੀ ਬੰਦੇ ਆ, ਸਾਡਾ ਨੁਕਸਾਨ ਹੋਇਆ ਤੇ ਬੜਾ ਔਖਾ ਹੋ ਜਾਣਾ, ਠੀਕ ਹੈ ਨਾ। ਤੇ ਇਹ ਲੋਕੀ ਜਾਣ ਕੇ ਨੁਕਸਾਨ ਕਰਾਉਣ ਦੇ ਪਿੱਛੇ ਰਹਿੰਦੇ, ਇਹ ਮੰਨਦੇ ਨਹੀਂ ਗੇ। ਤੇ ਇਹ ਬਹੁਤ ਗੱਡੀਆਂ ਭਜਾ ਅੰਨੀਆਂ ਗੱਡੀਆਂ ਭਜਾਉਂਦੇ ਨੇ, ਅੰਨੀਆਂ। ਆ ਵੀ ਹੁਣ ਆ ਗਿਆ ਦੂਜਾ ਰੌਂਡਾ ਬੋਰਡ, ਇਹ ਹੈਗਾ ਅਵਾਲੀ ਰੌਂਡਾ ਬੋਰਡ ਪਿੱਛੇ ਵੱਡਾ। ਆਹ ਵੇਖੋ ਘੋੜੇ ਬਣੇ ਨੇ ਇਹਦੇ ਉੱਤੇ। ਪਹਿਲਾਂ ਇਹਨਾਂ ਦਾ ਕਲਰ ਸੀ ਦੂਜਾ ਖਾਕੀ ਜਿਹਾ, ਤੇ ਉਹ ਖਾ- ਖਾਕੀ ਜਿਹਾ ਨਹੀਂ ਸੀ, ਪਹਿਲੇ ਦੂਸਰੇ ਕਲਰ का था ये लोग ये घोड़ा है ਨਾ, तो ਇਹ ਪਤਾ ਨਹੀਂ ਮਿੱਟੀ ਘੱਟੇ 'ਚ ਗੰਦੇ ਹੀ ਨੇ ਹੋ ਗਏ। ਮੁੜ ਕੇ ਇਹਨਾਂ ਨੇ ਫੇਰ ਲਾ ਕੇ ਆਲੇ ਦੁਆਲੇ ਪਲਾਈਆਂ ਪਲੂਈਆਂ, ਫੇਰ ਸੈੱਟ ਕੀਤਾ ਤੇ ਫਿਰ ਕਲਰ ਚੇਂਜ ਕੀਤਾ ਹੁਣ ਇਹਨਾਂ ਨੇ। ਹੁਣ ਮਿੱਟੀ ਘੱਟਾ ਪੈਂਦਾ ਵੀ ਰਹੇ ਤੇ ਉਹ ਇੱਕੋ ਜਿਹਾ ਹੀ ਹੋ ਜਾਂਦਾ ਵਾ, ਕਲਰ ਵੀ ਉਵੇਂ ਦਾ ਹੀ, ਘੋੜਾ ਵੀ ਉਵੇਂ ਦਾ ਹੀ ਹੈ, ਮਿੱਟੀ ਘੱਟੇ ਦਾ ਵੀ ਰੰਗ ਉਵੇਂ ਦਾ ਹੀ ਹੈ, ਐਵੇਂ ਚੱਲੀ ਜਾਂਦਾ। ਆਹ ਹੈਗੀ ਮਸਜਿਦ ਜਿਹੜੀ ਇੱਥੇ ਬਣੀ ਹੈ, ਸਭ ਤੋਂ ਵੱਡੀ ਮਸਜਿਦ ਹੈ ਇਸ ਏਰੀਏ ਦੀ। ਤੇ ਇੱਕ ਆਪਣਾ ਪਿੱਛੇ ਨਵੀਂ ਉਹ ਵੀ ਬਣੀ ਹੈ ਚਰਚ। ਆਹ ਵੇਖੋ, ਇਸ ਏਰੀਏ ਦੀ ਸਭ ਤੋਂ ਵੱਡੀ ਮਸਜਿਦ ਆ। ਤੇ Bahrain ਦੀ ਜਿਹੜੀ ਸਭ ਤੋਂ ਵੱਡੀ ਹੈ, ਉਹ ਵੀ ਵਿਖਾਵਾਂਗੇ ਤੁਹਾਨੂੰ ਕਿਸੇ ਦਿਨ। ਉਹ ਹੈਗੀ ਹੈ ਉੱਧਰ ਜਫੇਰ 'ਚ, ਜਫੇਰ ਮੈਂ ਨਾ ਸਭ ਸੇ ਬੜੀ ਮਸਜਿਦ ਜੋ ਅਲ ਕਿਆ ਅਲ ਫਤਿਹ ਮਸਜਿਦ, ਹਾਂ ਅਲ ਫਤਿਹ ਮਸਜਿਦ ਉੱਧਰ ਉਹ ਜਫੇਰ 'ਚ ਪੈਂਦੀ ਹੈ, ਵੱਡੀ ਉਹ ਵੀ, ਉਹ ਤੇ ਸਾਰੇ Bahrain 'ਚ ਵੱਡੀ ਹੈ। ਤੇ ਬਾਕੀ ਉੱਧਰ ਆਪਾਂ ਗਏ ਹਾਂ ਜਿੱਥੇ ਪੈਲਸ 'ਚ, ਉੱਥੇ ਨਾ ਤੇ ਤੁਹਾਨੂੰ ਵਿਖਾ ਸਕੇ ਹਾਂ, ਨਾ ਅੰਦਰ ਜਾ ਸਕੇ ਹਾਂ। ਉੱਥੇ ਕੀ ਬਣਿਆ, ਉਹ ਸਾਡੇ ਜਿਹੜੇ ਦੋ ਹਜ਼ਾਰ ਚੌਵੀ ਦੇ ਪਾਸ ਸਨ ਨਾ, ਉਹ ਪਾਸ ਹੋ ਗਏ ਸਨ ਐਕਸਪਾਇਰ। ਉਦੋਂ ਬਾਅਦ ਦੋ ਹਜ਼ਾਰ ਪੱਚੀ ਦੇ ਅਸੀਂ ਬਣਾਏ ਨਹੀਂ ਗੇ। ਅਸੀਂ ਤਾਂ ਕੀ ਬਣਾਉਣੇ, ਸਾਡੇ ਬ- ਅੰਦਰ ਸੀਨੀਅਰਾਂ ਨੇ ਬਣਾਉਣੇ ਆ, ਉਹਨਾਂ ਨੇ ਬਣਾਏ ਨਹੀਂ ਗੇ ਤੇ ਉਹਨਾਂ ਨੇ ਅੰਦਰ ਜਾਣ ਨਹੀਂ ਦਿੱਤਾ। ਉਹ ਕਹਿੰਦੇ ਵੀ ਤੁਹਾਡਾ ਜਿਹੜਾ ਵੀ ਸਮਾਨ ਪਿਆ ਹੈ ਉਹ ਤੁਸੀਂ ਬਾਅਦ ਚ ਲੈ ਕੇ ਜਾਇਆ ਜੇ, ਪਹਿਲਾਂ ਪਾਸ ਬਣਾ ਕੇ ਲੈ ਕੇ ਆਓ, ਕਿਉਂਕਿ ਪਾਸ ਬੜਾ ਜ਼ਰੂਰੀ ਹੈ। ਪਾਸ ਨਹੀਂ ਹੁੰਦਾ ਤਾਂ ਫਿਰ ਅੰਦਰ ਜਾਣ ਨਹੀਂ ਦਿੰਦੇ। ਤੇ ਪ੍ਰਾਈਵੇਟ ਉਹ ਜ- ਅਹ ਜਗ੍ਹਾ ਹੈ ਸ਼ੇਖ ਦੀ ਜਿਹੜੀ, ਉੱਥੇ ਆਪਾਂ ਜਾ ਨਹੀਂ ਸਕਦੇ, ਮਤਲਬ ਇੱਦਾਂ ਪਬਲਿਕ ਪਲੇਸ ਨਹੀਂ ਹੈਗਾ ਉਹ। ਅਸੀਂ ਚਾਲੂ ਕਰਕੇ ਸ਼ਕਤੀ ਨੂੰ ਘੱਲਤਾ ਸੀ ਆਪਾਂ ਉੱਥੋਂ, ਤੇ ਸ਼ਕਤੀ ਨੇ ਜਾਣਾ ਸੀ ਹੋਰ ਸੀ ਸਿਟੀ ਸੈਂਟਰ ਸੀਫ, ਉੱਥੇ ਜਾ ਕੇ ਉਹਨੂੰ ਕੰਮ ਸੀ ਤੇ ਉਹ ਉੱਥੇ ਚੱਲ ਗਿਆ। ਮੇਰੇ ਕੋਲ ਫਿਰ ਜਿਹੜੀ ਮੇਰੀ ਗੱਡੀ ਉਹ ਕਿਸੇ ਹੋਰ ਬੰਦੇ ਕੋਲ ਸੀ, ਫੋਰਮੈਨ ਕੋਲ। ਉਹ ਗੱਡੀ ਹੁਣ ਮੇਰੇ ਕੋਲ ਆ ਗਈ ਮੇਰੀ, ਮੈਂ ਲੈ ਲਈ ਆਪਣੀ ਗੱਡੀ ਆ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਹੁਣ ਪਰਨਾ ਵੀ ਢਿੱਲਾ ਜਿਹਾ ਹੋਇਆ ਸੀ, ਮੈਂ ਕਿਹਾ ਚੱਲ ਪਰਨਾ ਬੰਨ੍ਹ ਲਈਏ ਵਾਹਵਾ। ਤੇ ਸਾਰਾ ਦਿਨ ਨਾ ਇੱਧਰ ਉੱਧਰ ਫਿਰ ਫੁਰ ਕੇ ਢਿੱਲਾ ਹੋ ਜਾਂਦਾ, ਤੇ ਮੈਂ ਕਿਹਾ ਚੱਲ ਵਧੀਆ ਕਰਕੇ ਬੰਨ੍ਹਿਆ ਹੁਣ ਵਧੀਆ ਆਪਣਾ ਟਕਾ ਕੇ ਜੇ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਤੇ ਲਾਈਕ ਕਰਿਆ ਜੇ, ਸ਼ੇਅਰ ਕਰਿਆ ਜੇ ਤੇ ਕਮੈਂਟ ਵੀ ਕਰਿਆ ਜੇ ਮੇਰਾ ਵੀਰ। ਜੇ।